ਮੇਰੀ ਗੱਲ ਸੁਣੋ, ਤੁਹਾਡੇ ਮੋਟਰਸਾਈਕਲ ਨੇ ਪਟਾਕਾ ਨਹੀਂ ਮਾਰਿਆ, ਪਰ ਤੁਹਾਡਾ ਬੱਚਾ ਇਹਨੂੰ ਬਹੁਤ ਉੱਚੀ ਆਵਾਜ਼ ਵਿੱਚ ਰੇਸਾਂ ਦੇ ਦੇ ਕੇ ਉੱਚੀ ਚਲਾ ਰਿਹਾ ਸੀ। ਇਹ ਸਰ ਉਹਦਾ ਗਿਫਟ ਹੈ ਤੁਹਾਨੂੰ, ਪਲੀਜ਼ ਆ ਲਓ। ਇੱਥੇ ਆ ਕੇ ਜਦੋਂ ਮੋਟਰਸਾਈਕਲ ਚੈੱਕ ਕੀਤੇ, ਵਾਕਈ ਉਹ ਮੋਟਰਸਾਈਕਲ ਪਟਾਕੇ ਮਾਰਦਾ ਸੀ। ਜਿਹੜਾ ਦੂਸਰਾ ਮੋਟਰਸਾਈਕਲ ਹੈ, ਉਹਦਾ ਸਲੈਂਸਰ ਜਿਹੜਾ ਬਹੁਤ ਜ਼ਿਆਦਾ ਆਵਾਜ਼ ਕਰਦਾ ਸੀ। ਇੱਕ ਜਿਹੜਾ ਪਟਾਕੇ ਵਾਲਾ ਮੋਟਰਸਾਈਕਲ ਹੈ, ਉਹਦਾ ਅਸੀਂ ਠੋਕ ਕੇ ਚਲਾਨ ਕੀਤਾ ਤੇ ਮੋਟਰਸਾਈਕਲ ਜਿਹੜਾ ਉਹ ਬੰਦ ਕਰ ਦਿੱਤਾ ਹੈ। ਔਰ ਨਾ ਹੀ ਇਸ ਮਸਲੇ ਦੇ ਵਿੱਚ ਅਸੀਂ ਕਿਸੇ ਦੀ ਸਿਫਾਰਿਸ਼ ਮੰਨਦੇ ਹਾਂ ਤੇ ਨਾ ਮੰਨਣੀ ਤੇ ਨਾ ਲੋੜ। ਜੀ, ਇਸ ਟਾਈਮ ਜਿਹੜੀ ਹੁਸ਼ਿਆਰਪੁਰ ਦੀ ਫੂਡ ਸਟਰੀਟ ਹੈ, ਜੋ ਹੁਸ਼ਿਆਰਪੁਰ ਦਾ ਬਹੁਤ ਇਸ ਟਾਈਮ ਰਸ਼ ਵਾਲਾ ਏਰੀਆ ਹੁੰਦਾ ਹੈ, ਜਿੱਥੇ ਖਾਣ ਪੀਣ ਵਾਸਤੇ ਪਬਲਿਕ ਦੇ ਬਹੁਤ ਵਧੀਆ ਪੁਖਤਾ ਪ੍ਰਬੰਧ ਹੈ ਤੇ ਹਰ ਤਰ੍ਹਾਂ ਦੇ ਲੋਕ ਜਿਹੜੇ ਇੱਥੇ ਖਾਣ ਪੀਣ ਵਾਸਤੇ ਆਉਂਦੇ ਆ। ਇੱਥੇ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ ਹੁਸ਼ਿਆਰਪੁਰ ਜੀ ਨੇ ਸਿਕਿਉਰਿਟੀ ਦੇ ਬਹੁਤ ਸਖਤ ਪ੍ਰਬੰਧ ਕੀਤੇ ਆ, ਕਿਉਂਕਿ ਇੱਥੇ ਹਰ ਤਰ੍ਹਾਂ ਦਾ ਵਿਅਕਤੀ ਜਿਹੜਾ ਆਉਂਦਾ, ਰਸ਼ ਜ਼ਿਆਦਾ ਹੋਣ ਕਰਕੇ ਕੁਝ ਵਿਅਕਤੀ ਜਿਹੜੇ ਆ ਇੱਥੇ ਆ ਕੇ ਹੁੱਲੜਬਾਜ਼ੀ ਕਰਦੇ ਆ, ਮੋਟਰਸਾਈਕਲਾਂ ਦੇ ਪਟਾਕੇ ਮਾਰਦੇ ਆ ਜਾਂ ਉੱਚੀ ਆਵਾਜ਼ ਦੇ ਕੇ, ਨਕਲੀ ਸਲੈਂਸਰ ਲਾ ਕੇ ਉਹ ਆਵਾਜ਼ ਦੇ ਕੇ ਤੇ ਜਿਹੜਾ ਮਾਹੌਲ ਸ਼ਹਿਰ ਦਾ, ਇਸ ਮਾਰਕੀਟ ਦਾ ਜਿਹੜਾ ਮਾਹੌਲ ਹੈ, ਖਰਾਬ ਕਰਦੇ ਆ। ਇੱਥੇ ਅਸੀਂ ਪਹਿਲਾਂ ਵੀ ਕਈ ਲੋਕਾਂ ਦੇ ਜਿਹੜੇ ਆ ਚਲਾਨ ਕਰ ਚੁੱਕੇ ਆ। ਅੱਜ ਵੀ ਦੋ ਮੋਟਰਸਾਈਕਲ ਸੀ ਜਿਹੜੇ ਉਹ ਬਾਰ-ਬਾਰ ਰਾਉਂਡ ਲਾ ਰਹੇ ਸੀਗੇ। ਇੱਕ ਮੋਟਰਸਾਈਕਲ ਪਟਾਕੇ ਮਾਰ ਰਿਹਾ ਸੀਗਾ ਤੇ ਦੂਸਰਾ ਮੋਟਰਸਾਈਕਲ ਉਹਦੇ ਜਿਹੜਾ ਮਗਰ ਸੀਗਾ, ਉਹ ਉੱਚੀ ਰੇਸਾਂ, ਤੇਜ਼ ਰੇਸਾਂ ਦੇ ਕੇ ਆਵਾਜ਼ ਕਰ ਰਿਹਾ ਸੀ। ਤੇ ਜਿਹਨੇ ਮੈਨੂੰ ਪਬਲਿਕ ਦੇ ਜਿਹੜੇ ਲੋਕ ਆ, ਉਹਨਾਂ ਨੇ ਫੋਨ ਕੀਤਾ ਕਿ ਸਰ, ਇਹ ਜਿਹੜੇ ਮੋਟਰਸਾਈਕਲ ਆ ਉਹ ਘੇਰ ਲਿਆ, ਪਲੀਜ਼ ਤੁਸੀਂ ਆ ਜਾਓ। ਮੈਂ ਤੁਰੰਤ ਉਸ ਟਾਈਮ ਤੇ ਬੱਸ ਸਟੈਂਡ ਹੁਸ਼ਿਆਰਪੁਰ ਤੇ ਚੈਕਿੰਗ ਕਰ ਰਿਹਾ ਸੀਗਾ ਆਪਣੀ ਟੀਮ ਦੇ ਨਾਲ। ਮੈਂ ਤੁਰੰਤ ਗੱਡੀ ਭਜਾਈ, ਆਪਣੀ ਟੀਮ ਨਾਲ ਇੱਥੇ ਆ ਗਿਆ। ਇੱਥੇ ਆ ਕੇ ਜਦੋਂ ਮੋਟਰਸਾਈਕਲ ਚੈੱਕ ਕੀਤੇ, ਵਾਕਈ ਉਹ ਮੋਟਰਸਾਈਕਲ ਪਟਾਕੇ ਮਾਰਦਾ ਸੀ। ਜਿਹੜਾ ਦੂਸਰਾ ਮੋਟਰਸਾਈਕਲ ਹੈ, ਉਹਦਾ ਸਲੈਂਸਰ ਜਿਹੜਾ ਬਹੁਤ ਜ਼ਿਆਦਾ ਆਵਾਜ਼ ਕਰਦਾ ਸੀ। ਇੱਕ ਜਿਹੜਾ ਪਟਾਕੇ ਵਾਲਾ ਮੋਟਰਸਾਈਕਲ ਹੈ, ਉਹਦਾ ਅਸੀਂ ਠੋਕ ਕੇ ਚਲਾਨ ਕੀਤਾ ਤੇ ਮੋਟਰਸਾਈਕਲ ਜਿਹੜਾ ਉਹ ਬੰਦ ਕਰ ਦਿੱਤਾ ਹੈ। ਜਿਹੜਾ ਦੂਸਰਾ ਮੋਟਰਸਾਈਕਲ ਹੈ, ਉਹਦਾ ਮੋਟਰ ਵਹੀਕਲ ਐਕਟ ਤਹਿਤ ਆਪਾਂ ਜੋ ਠੋਕ ਕੇ ਚਲਾਨ ਬਣਦਾ ਸੀ, ਉਹ ਕੀਤਾ ਜੀ।
ਆਪਾਂ ਹੁਣ ਵੀ ਮੌਕੇ ਤੇ ਵੇਖਿਆ, ਲੋਕ ਗਲਤੀ ਮੰਨਣ ਦੀ ਬਜਾਏ ਜਿਹੜੇ ਜਾਂ ਤਾਂ ਆਰਗੂਮੈਂਟਸ ਕਰਦੇ ਨੇ ਜਾਂ ਫਿਰ ਸਿਫਾਰਸ਼ਾਂ ਬਹੁਤ ਪਾਉਂਦੇ ਨੇ ਜੀ ਫੋਨ ਤੇ।
ਸਾਰੇ ਬਾਰ-ਬਾਰ ਮੈਨੂੰ ਫੋਨ ਕਰਾ ਰਹੇ ਸੀ, ਕਦੇ ਕਿਸੇ ਨਾਲ ਗੱਲ ਕਰੋ, ਕਦੇ ਕਿਸੇ ਨਾਲ ਗੱਲ ਕਰੋ। ਸਾਨੂੰ ਸਭ ਤੋਂ ਵੱਡਾ ਕਾਨੂੰਨ ਹੈ, ਜਦ ਕਿ ਸਾਨੂੰ ਮਾਨਯੋਗ ਐਸਐਸਪੀ ਸਾਹਿਬ ਦਾ, ਮਾਨਯੋਗ ਜਿਹੜੇ ਮੋਹਤਬਰ ਵਿਅਕਤੀ ਹੈ, ਉਹਨਾਂ ਵੱਲੋਂ ਸਾਨੂੰ ਸਖਤ ਹਦਾਇਤਾਂ ਹੈ ਵੀ ਕਿਸੇ ਵੀ ਮੋਟਰਸਾਈਕਲ ਜੋ ਪਟਾਕੇ ਮਾਰਦਾ ਹੈ, ਉਹਨੂੰ ਕਿਸੇ ਵੀ ਹਾਲਤ ਵਿੱਚ ਡਿਸਟ੍ਰਿਕਟ ਹੁਸ਼ਿਆਰਪੁਰ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਨਾ ਹੀ ਇਸ ਮਸਲੇ ਦੇ ਵਿੱਚ ਅਸੀਂ ਕਿਸੇ ਦੀ ਸਿਫਾਰਿਸ਼ ਮੰਨਦੇ ਹਾਂ ਤੇ ਨਾ ਮੰਨਣੀ ਤੇ ਨਾ ਲੋੜ।
ਸੁਭਾਸ਼ ਜੀ, ਕਿਤੇ ਨਾ ਕਿਤੇ ਮਾਪੇ ਵੀ ਤਾਂ ਕਸੂਰਵਾਰ ਨੇ, ਕਿਉਂਕਿ ਅਕਸਰ ਜਿਹੜੇ ਬੱਚੇ ਆ ਮੋਟਰਸਾਈਕਲ ਤਾਂ ਘਰੋਂ ਲੈ ਕੇ ਨਿਕਲਦੇ ਨੇ ਨਾ ਬਾਹਰ, ਪਤਾ ਉਹਨਾਂ ਨੂੰ।
ਬਿਲਕੁਲ, ਬਿਲਕੁਲ, ਤੁਸੀਂ ਇਸ ਗੱਲ ਨੂੰ ਬਹੁਤ ਵਧੀਆ ਸਵਾਲ ਕੀਤਾ ਹੈ। ਹੁਣ ਮੋਟਰਸਾਈਕਲ ਉਹ ਬੜੇ ਜ਼ੋਰ ਨਾਲ ਸ਼ੋਰ ਕਰ ਰਿਹਾ ਸੀਗਾ, ਪੇਰੈਂਟਸ ਕਹਿ ਰਹੇ ਨਹੀਂ ਕਰ ਰਿਹਾ।
ਜਦ ਕਿ ਪਬਲਿਕ ਨੇ ਦੇਖਿਆ, ਮੈਂ ਖੁਦ ਉਸ ਮੋਟਰਸਾਈਕਲ ਨੂੰ ਸਟਾਰਟ ਕਰਕੇ ਦੇਖਿਆ। ਮੈਂ ਪੇਰੈਂਟਸ ਨੂੰ ਇਹ ਕਹੂੰਗਾ ਕਿ ਜੇ ਬੱਚੇ ਤੁਹਾਡੇ ਆਖੇ ਨਹੀਂ ਲੱਗਦੇ ਤੇ ਪੁਲਿਸ ਤੁਹਾਡਾ ਕੰਮ ਕਰ ਰਹੀ ਹੈ ਤੇ ਪਲੀਜ਼ ਉਹਨੂੰ ਕਰਨ ਦਿਓ। ਆਪਣੇ ਬੱਚਿਆਂ ਨੂੰ ਸਮਝਾਓ, ਨਾ ਕਿ ਉਹਨਾਂ ਦੀ ਤੁਸੀਂ ਸਾਈਡ ਲੈ ਕੇ ਆਪਣੇ ਬੱਚਿਆਂ ਦੀ ਆਦਤ ਖਰਾਬ ਕਰੋ।